ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸ੍ਰੀ ਰਾਗ ਮਹਲਾ ਤੀਜਾ ਦੇ ਵਿੱਚ ਸ਼ਬਦ ਉਚਾਰਨ ਕਰਦੇ ਹਨ। ਜਿਨੀ ਪੁਰਖੀ ਸਤਿਗੁਰੂ ਨਾ ਸੇਵਿਓ ਸੇ ਦੁਖੀਏ ਜੁਗ ਚਾਰ। ਕਹਿੰਦੇ ਜਿਨ੍ਹਾਂ ਨੇ ਸਤਿਗੁਰ ਦੀ ਸੇਵਾ ਨਹੀਂ ਕੀਤੀ, ਜਿਨੀ ਪੁਰਖੀ, ਕਹਿੰਦੇ ਜਿਨ੍ਹਾਂ ਪੁਰਖਾਂ ਨੇ ਸਤਿਗੁਰ ਨਾ ਸੇਵਿਓ ਸੇ ਦੁਖੀਏ ਜੁਗ ਚਾਰ। ਕਹਿੰਦੇ ਚਾਰਾਂ ਯੁੱਗਾਂ ਦੇ ਵਿੱਚ ਉਹ ਦੁਖੀ ਰਹਿੰਦੇ ਹਨ ਜਿਹੜੇ ਸਤਿਗੁਰੂ ਦੀ ਸੇਵਾ ਨਹੀਂ ਕਰਦੇ। ਘਰ ਹੋਂਦਾ ਪੁਰਖ ਨਾ ਪਛਾਣਿਆ। ਕਹਿੰਦੇ ਘਰ ਦੇ ਵਿੱਚ ਸੀ ਅਕਾਲ ਪੁਰਖ, ਉਹਨੂੰ ਪਛਾਣਿਆ ਨਹੀਂ। ਪਛਾਣਿਆ ਕਿਉਂ ਨਹੀਂ? ਉਸ ਦੀ ਸੇਵਾ ਨਹੀਂ ਕੀਤੀ। ਘਰ ਹੋਂਦਾ ਪੁਰਖ ਨਾ ਪਛਾਣਿਆ, ਅਭਿਮਾਨ ਮੁਠੇ ਹੰਕਾਰ। ਕਹਿੰਦੇ ਆਪਣੇ ਹੰਕਾਰ ਦੇ ਵਿੱਚ, ਹੰਕਾਰ ਬੰਦੇ ਨੂੰ ਅੰਨ੍ਹਾ ਕਰ ਦਿੰਦਾ ਹੈ, ਫਿਰ ਦਿਖਣਾ ਬੰਦ ਹੋ ਜਾਂਦਾ ਹੈ। ਕਹਿੰਦੇ ਘਰ ਦੇ ਵਿੱਚ ਸੀ ਰੱਬ, ਪਛਾਣਿਆ ਨਹੀਂ। ਘਰ ਹੋਂਦਾ ਪੁਰਖ ਨਾ ਪਛਾਣਿਆ, ਅਭਿਮਾਨ ਮੁਠੇ ਹੰਕਾਰ। ਸਤਿਗੁਰ ਕਾ ਫਿਟਕਿਆ। ਕਹਿੰਦੇ ਉਸ ਨੂੰ ਸਤਿਗੁਰ ਫਿਟਕਾਰ ਦਿੰਦਾ ਹੈ। ਸਤਿਗੁਰ ਕਾ ਫਿਟਕਿਆ ਮੰਗ ਥੱਕੇ ਸੰਸਾਰ। ਕਹਿੰਦੇ ਫਿਰ ਚਾਹੇ ਸਾਰੇ ਸੰਸਾਰ ਵਿੱਚ ਮੰਗਦਾ ਫਿਰੀ ਜਾਵੇ, ਜਿਸ ਨੇ ਸਤਿਗੁਰ ਨੂੰ ਫਟਕਾਰ ਦਿੱਤਾ, ਦੁਰਕਾਰ ਦਿੱਤਾ, ਉਹਨੂੰ ਹੋਰ ਕੋਈ ਦੇਣੇ ਵਾਲਾ ਨਹੀਂ ਹੈ। ਤੇ ਸਾਰੀ ਦੁਨੀਆ ਤੇ ਮੰਗ ਲਵੇ, ਸਾਰੇ ਸੰਸਾਰ 'ਚ ਫਿਰ ਲਵੇ, ਲੇਕਿਨ ਜਿਸ ਨੂੰ ਸਤਿਗੁਰ ਨੇ ਫਟਕਾਰ ਦਿੱਤਾ, ਸਤਿਗੁਰ ਕੀਆ ਫਿਟਕਿਆ ਮੰਗ ਥੱਕੇ ਸੰਸਾਰ। ਸੱਚਾ ਸ਼ਬਦ ਨਾ ਸੇਵਿਓ। ਕਹਿੰਦੇ ਸੱਚੇ ਸ਼ਬਦ ਦੀ ਸੇਵਾ ਨਹੀਂ ਕੀਤੀ। ਭੁਲੇਖਾ ਸੀ ਨਾ ਕਿ ਸਤਿਗੁਰ ਦੀ ਸੇਵਾ, ਇਸ ਕਰਕੇ ਨਿਰਣਾ ਕਰਦੇ ਆ ਪਾਤਸ਼ਾਹ ਕਿ ਭਾਈ ਸ਼ਬਦ ਦੀ ਸੇਵਾ ਸਤਿਗੁਰ ਦੀ ਸੇਵਾ ਹੈ। ਸਤਿਗੁਰ ਪਾਸੇ ਬਚਨ ਕਰਦੇ ਆ, ਸੱਚਾ ਸ਼ਬਦ ਨਾ ਸੇਵਿਓ।
ਸਭ ਕਾਜ ਸਵਾਰਨਹਾਰ। ਕਹਿੰਦਾ ਜਿਹੜੇ ਸਾਰੇ ਕਾਰਜ ਸਵਾਰਨੇ ਵਾਲਾ ਸ਼ਬਦ ਹੈ, ਉਸ ਦੀ ਸੇਵਾ ਨਹੀਂ ਕੀਤੀ। ਸੱਚਾ ਸ਼ਬਦ ਨਾ ਸੇਵਿਓ ਸਭ ਕਾਜ ਸਵਾਰਨਹਾਰ। ਮਨ ਮੇਰੇ ਸਦਾ ਹਰ ਵੇਖ ਹਦੂਰ। ਕਹਿੰਦਾ ਮੇਰਿਆ ਮਨਾ, ਫਿਰ ਸਦਾ ਤੂੰ ਰੱਬ ਨੂੰ ਦੇਖੇਗਾ। ਹਦੂਰ ਕਹਿੰਦਾ ਜਿਹੜਾ ਦੂਰ ਨਾ ਹੋਵੇ, ਨੇੜੇ ਦੇਖ ਲੇਗਾ ਰੱਬ ਨੂੰ। ਕਦੋਂ ਦੇਖਿਆ? ਜਦੋਂ ਸ਼ਬਦ ਦੀ ਸੇਵਾ ਕੀਤੀ ਹੈ। ਮੇਰੇ ਮਨ ਸਦਾ ਹਰ ਵੇਖ ਹਦੂਰ, ਜਨਮ ਮਰਨ ਦੁੱਖ ਪਰਹਰੇ। ਕਹਿੰਦੇ ਫਿਰ ਤੇਰਾ ਤੇ ਜੰਮਣ ਦਾ ਮਰਨ ਦਾ ਦੁੱਖ ਪਰੇ ਹਟ ਜਾਏਗਾ। ਜਨਮ ਮਰਨ ਦੁੱਖ ਪਰਹਰੇ, ਸ਼ਬਦ ਰਿਹਾ ਭਰਪੂਰ। ਕਹਿੰਦੇ ਜਦੋਂ ਸ਼ਬਦ ਪੂਰਾ ਭਰ ਗਿਆ, ਕਿੱਥੇ? ਇਹ ਮਨ ਦੇ ਵਿੱਚ, ਇਸ ਦੇਹ ਦੇ ਵਿੱਚ ਜਦੋਂ ਸ਼ਬਦ ਪੂਰਾ ਭਰ ਗਿਆ, ਭਰਪੂਰ ਹੋ ਗਿਆ, ਫਿਰ ਜਨਮ ਮਰਨ ਦਾ ਦੁੱਖ ਪਰੇ ਹਟ ਜਾਂਦਾ। ਜਦੋਂ ਸ਼ਬਦ ਇਸ ਮਨ ਦੇ ਵਿੱਚ ਨੱਕੋ ਨੱਕ ਭਰ ਜਾਂਦਾ, ਸ਼ਬਦ ਪੂਰਾ ਭਰ ਜਾਂਦਾ, ਫਿਰ ਜੰਮਣ ਤੇ ਮਰਨ ਦਾ ਦੁੱਖ ਖਤਮ ਹੋ ਜਾਂਦਾ। ਜਨਮ ਮਰਨ ਦੁੱਖ ਪਰਹਰੇ, ਸ਼ਬਦ ਰਿਹਾ ਭਰਪੂਰ ਰਹੋ। ਸੱਚ ਸਲਾਹਿਨ ਸੇ ਸੱਚੇ। ਕਹਿੰਦੇ ਜਿਹੜੇ ਸੱਚ ਦੀ ਸਿਫਤ ਕਰਦੇ ਹਨ ਉਹ ਸੱਚੇ ਹਨ। ਸੱਚ ਸਭਨਾਂ ਦਾ ਖਸਮ ਹੈ। ਸੱਚ ਕੌਣ ਹੈ? ਸੱਚ ਰੱਬ ਹੈ, ਸੱਚ ਸ਼ਬਦ ਹੈ। ਸੱਚ ਸਲਾਹਿਨ ਸੇ ਸੱਚੇ, ਸੱਚਾ ਨਾਮ ਆਧਾਰ। ਕਹਿੰਦੇ ਸੱਚੇ ਨਾਮ ਦੇ ਨਾਲ ਆਧਾਰ ਹੈ। ਸੱਚੀ ਕਾਰ ਕਮਾਵਣੀ, ਕਹਿੰਦੇ ਸੱਚੀ ਕਾਰ ਕਰਨੀ, ਸੱਚਾ ਕੰਮ ਕਰਨਾ। ਸੱਚੇ ਨਾਲ ਪਿਆਰ, ਕਹਿੰਦੇ ਸੱਚੇ ਨਾਲ ਪਿਆਰ ਕਰਨਾ। ਸੱਚ ਦੀ ਕਾਰ ਕਿਹੜੀ ਹੈ? ਸੱਚਾ ਕੰਮ ਕਿਹੜਾ ਹੈ? ਜਿਹੜਾ ਸੱਚੇ ਨਾਲ ਪਿਆਰ ਕਰਨਾ, ਜਿਹੜਾ ਸ਼ਬਦ ਦੇ ਨਾਲ ਪਿਆਰ ਕਰਨਾ। ਸੱਚਾ ਸਾਹ ਵਰਤਦਾ, ਕਹਿੰਦੇ ਸੱਚਾ ਸਾਹ ਜਿਹੜਾ ਰੱਬ ਉਹ ਵਰਤਦਾ। ਕੋਈ ਨਾ ਮੇਟਣ ਹਾਰ, ਕਹਿੰਦੇ ਉਹਨੂੰ ਕੋਈ ਮਿਟਾਉਣੇ ਵਾਲਾ ਨਹੀਂ। ਰੱਬ ਦੇ ਹੁਕਮ ਨੂੰ ਕੋਈ ਮਿਟਾਉਣੇ ਵਾਲਾ ਨਹੀਂ, ਕੋਈ ਪਲਟਣੇ ਵਾਲਾ ਨਹੀਂ।
ਸੱਚਾ ਸਾਹਾ ਵਰਤਦਾ ਕੋਈ ਨ ਮੇਟਣ ਹਾਰ। ਮਨਮੁਖ ਮਹਿਲ ਨਾ ਪਾਇਨੀ। ਕਹਿੰਦੇ ਮਨਮੁਖ ਮਹਿਲ ਨਹੀਂ ਪਾ ਸਕਦਾ, ਮਨਮੁਖ ਸੱਚਖੰਡ 'ਚ ਨਹੀਂ ਜਾ ਸਕਦਾ। ਗੁਰੂ ਨੇ ਜਵਾਬ ਦੇ ਦਿੱਤਾ ਹੈ, ਗੁਰੂ ਨੇ ਫਟਕਾਰ ਦਿੱਤਾ ਹੈ। ਮਨਮੁਖ ਮਹਿਲ ਨਾ ਪਾਇਨੀ, ਕੂੜ ਮੁੱਠੇ ਕੜਿਆਰ। ਕਹਿੰਦੇ ਝੂਠ ਦੇ ਨਾਲ ਭਰੇ ਪਏ, ਉਹ ਝੂਠ ਦੀ ਕਮਾਈ ਕਰਦੇ। ਗੁਰਮੁਖ ਸੱਚ ਦੀ ਕਮਾਈ ਕਰਦੇ, ਗੁਰਮੁਖ ਸ਼ਬਦ ਦੀ ਕਮਾਈ ਕਰਦੇ। ਮਨਮੁਖ ਮਹਿਲ ਨ ਪਾਇਨੀ, ਕੂੜ ਮੁੱਠੇ ਕੁੜਿਆ। ਹਉਮੈ ਕਰਤਾ ਜਗ ਮੂਆ। ਕਹਿੰਦੇ ਹਉਮੈ ਕਰਦਾ ਕਰਦਾ ਜੱਗ ਮਰ ਜਾਂਦਾ। ਕਿਸੇ ਇੱਕ ਦੇ ਮਰਨੇ ਦੀ ਗੱਲ ਨਹੀਂ, ਮਰਨਾ ਸਭ ਨੇ। ਗੁਰੂ ਬਚਨ ਕਰਦੇ ਨੇ, ਕਹਿੰਦੇ ਹਉਮੈ ਦੇ ਵਿੱਚ ਜੱਗ ਮਰਦਾ। ਹਉਮੈ ਕਰਤਾ ਜੱਗ ਮੂਆ। ਇਹ ਮਰਨਾ ਇੱਕ ਅਟਲ ਸੱਚਾਈ ਹੈ। ਕਾਮਾਂ ਦੇ ਆਖੇ ਢੱਗੇ ਨਹੀਂ ਮਰਦੇ, ਕਿਸੇ ਦੇ ਕਹਿਣ ਨਾਲ ਕੋਈ ਮਰਦਾ ਨਹੀਂ, ਨਾ ਕਿਸੇ ਦੇ ਕਹਿਣ ਨਾਲ ਕੋਈ ਜਿਉਂਦਾ ਹੁੰਦਾ। ਹਾਂ, ਇੱਕ ਗੱਲ ਜੋ ਬਾਣੀ ਸਾਨੂੰ ਸਮਝਾਉਂਦੀ ਹੈ, ਸਾਧੂ ਬੋਲੇ ਸਹਿ ਸੁਭਾਏ, ਸਾਧ ਕਾ ਕਿਹਾ ਬਿਰਥਾ ਨਾ ਜਾਏ। ਸਹਿ ਸੁਭਾਅ ਬੋਲ ਜਵੇ ਸਾਧੂ। ਜਿੱਕਣਾ ਭਗਤ ਰਵਿਦਾਸ ਨੇ ਬੋਲਿਆ ਸੀ ਕਿ ਬੁੱਢ ਸੁਹਾਗਣ ਹੋ, ਉਧਰ ਪਤੀ ਮਰਿਆ ਪਿਆ ਸੀ, ਇਧਰ ਬਚਨ ਕਰਤੇ ਕਿ ਬੁੱਢ ਸੁਹਾਗਣ ਉਹ ਹੈ ਜਿਹੜੀ ਬੁੱਢੀ ਹੋ ਜਾਂਦੀ ਹੈ ਫਿਰ ਵੀ ਉਹਦਾ ਪਤੀ ਜਿਉਂਦਾ ਰਹਿੰਦਾ ਹੈ। ਬਦਲ ਗਿਆ ਨਾ, ਕਿਉਂ ਬਾਣੀ ਨੇ ਬਦਲ ਦਿੱਤਾ। ਭਗਤ ਦੇ ਬਚਨ ਸੀ, ਲੋਕ ਕਹਿੰਦੇ ਦੇਖੋ ਕੀ ਬੋਲਦਾ ਹੈ, ਪਤੀ ਦਾ ਮਰਿਆ ਪਿਆ, ਇਹ ਕਹਿੰਦੇ ਬੁੱਢ ਸੁਹਾਗਣ ਹੋ। ਕਹਿੰਦੇ ਗੁਰੂ ਜੀ ਭਗਤ ਜੀ ਦਾ ਤਾਂ ਪਤੀ ਮਰ ਚੁੱਕਿਆ, ਤੁਸੀਂ ਕਹਿੰਦੇ ਬੁੱਢ ਸੁਹਾਗਣ ਹੋ। ਭਗਤ ਜੀ ਫਿਰ ਬੋਲੇ, ਕਹਿੰਦੇ ਭਾਈ ਨਹੀਂ ਜਿਉਂਦਾ ਹੈ, ਤੁਸੀਂ ਜਾ ਕੇ ਵੇਖ ਲਓ ਇਹਦਾ ਪਤੀ ਜਿਉਂਦਾ।
ਭਗਤਾਂ ਦਾ ਕਿਹਾ ਤਾਂ ਰੱਬ ਨੂੰ ਮੰਨਣਾ ਪੈਂਦਾ ਹੈ, ਲੇਕਿਨ ਦੁਨੀਆ ਜੰਮਦੀ ਹੈ, ਦੁਨੀਆ ਮਰਦੀ ਹੈ, ਹੋਰ ਕੋਈ ਤਾਕਤ ਨਹੀਂ ਜਿਹੜੀ ਮਰਨ ਤੋਂ ਬਚਾ ਸਕਦੀ ਹੈ, ਜੰਮਣ ਤੋਂ ਰੋਕ ਸਕਦੀ ਹੈ। ਹਉਮੈ ਕਰਤਾ ਜਗ ਮੂਆ, ਗੁਰ ਬਿਨ ਘੋਰ ਅੰਧਾਰ। ਕਹਿੰਦੇ ਸ਼ਬਦ ਤੋਂ ਬਿਨਾ, ਗੁਰ ਤੋਂ ਬਿਨਾ ਹਨੇਰਾ ਹੈ। ਗੁਰ ਬਿਨ ਘੋਰ ਅੰਧਾਰ, ਬਹੁਤ ਜ਼ਿਆਦਾ ਹਨੇਰਾ ਹੈ। ਕਹਿੰਦੇ ਸ਼ਬਦ ਤੋਂ ਬਿਨਾ। ਚਾਨਣਾ ਕਦੋਂ ਹੁੰਦਾ ਹੈ? ਚਾਨਣਾ ਸ਼ਬਦ ਕਰਦਾ ਹੈ, ਨਹੀਂ ਅੰਧੇਰਾ ਹੈ। ਹਉਮੈ ਕਰਤਾ ਜਗ ਮੂਆ, ਗੁਰ ਬਿਨ ਘੋਰ ਅੰਧਾਰ। ਮਾਇਆ ਮੋਹ ਵਿਸਾਰਿਆ, ਮਾਇਆ ਤੇ ਮੋਹ ਨੂੰ ਖਤਮ ਕਰਨ ਵਾਲੀ ਤਾਕਤ ਕਿਹੜੀ ਹੈ? ਸੁਖ ਦਾਤਾ ਦਾਤਾਰ। ਜਦੋਂ ਮਾਇਆ ਤੇ ਮੋਹ ਖਤਮ ਹੁੰਦਾ ਹੈ, ਵਿਸਾਰਿਆ, ਜਦੋਂ ਮਾਇਆ ਤੇ ਮੋਹ ਨੂੰ ਖਤਮ ਕੀਤਾ, ਸੁਖ ਦਾਤਾ ਦਾਤਾਰ, ਫਿਰ ਦਾਤਾ ਸੁੱਖ ਦੀਆਂ ਦਾਤਾਂ ਦਿੰਦਾ ਹੈ। ਸੁੱਖ ਦੀ ਦਾਤ ਕਦੋਂ ਪ੍ਰਾਪਤ ਹੁੰਦੀ ਹੈ? ਜਦੋਂ ਮਾਇਆ ਤੇ ਮੋਹ ਖਤਮ ਹੋ ਜਾਂਦਾ, ਉਨੀ ਦੇਰ ਤੱਕ ਸੁੱਖ ਦੀ ਦਾਤ ਪ੍ਰਾਪਤ ਨਹੀਂ ਹੁੰਦੀ। ਮਾਇਆ ਮੋਹ ਪਸਾਰਿਆ, ਸੁਖ ਦਾਤਾ ਦਾਤਾਰ। ਸਤਿਗੁਰ ਸੇਵੈ ਤਾਂ ਉਬਰੈ। ਕਹਿੰਦੇ ਭਾਈ ਤਾਂ ਆਧਾਰ ਹੋਣਾ ਜੇ ਸਤਿਗੁਰ ਦੀ ਸੇਵਾ ਕਰੇ। ਸਤਿਗੁਰ ਦੀ ਸੇਵਾ ਤੋਂ ਬਿਨਾਂ ਆਧਾਰ ਨਹੀਂ। ਅਸੀਂ ਬਹੁਤ ਵੱਡੇ ਪਾਪੀ ਹਾਂ। ਸਭ ਤੋਂ ਵੱਡਾ ਪਾਪੀ ਪ੍ਰਚਾਰਕ ਹੈ, ਸਭ ਤੋਂ ਵੱਡਾ ਪਾਪੀ ਗਿਆਨੀ ਹੈ, ਜਿਹੜਾ ਲੋਕਾਂ ਨੂੰ ਭੁਲੇਖੇ 'ਚ ਰੱਖਦਾ ਹੈ, ਜਿਹੜਾ ਨਹੀਂ ਦੱਸਦਾ ਕਿ ਭਾਈ ਜਿਹੜਾ ਸ਼ਬਦ ਹੈ ਇਹ ਸਾਡਾ ਸਤਿਗੁਰੂ ਹੈ।
ਸ਼ਬਦ ਦੀ ਸੇਵਾ ਕਰਨੀ। ਸਤਿ ਸਿੰਘ ਜੀ, ਸਤਿਗੁਰੂ ਸ਼ਬਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ। ਸਿੱਖੋ, ਸੱਚੋ ਸੱਚ ਦੱਸਿਓ, ਕਦੇ ਦਹੀਂ ਦੇ ਨਾਲ ਇਹਨੂੰ ਵੀ ਨਲਾਇਆ ਲਿਆ ਕੇ? ਕਦੇ ਦੁੱਧ ਨਾਲ ਇਹਦੇ ਇਸ਼ਨਾਨ ਕਰਾਏ ਆ ਤੁਸੀਂ? ਇਹ ਗੁਰੂ ਗ੍ਰੰਥ ਸਾਹਿਬ ਦੇ ਕਦੇ ਦੁੱਧ ਨਾਲ ਨਲਾਇਆ ਇਹਨੂੰ? ਕਿਉਂ ਵਹਿਮਾਂ 'ਚ ਪੈ ਗਏ? ਕਿਹੜਿਆਂ ਨੇ ਤੁਹਾਨੂੰ ਵਹਿਮਾਂ 'ਚ ਪਾਤਾ ਕਿ ਦੁੱਧ ਦੇ ਨਾਲ ਨਲਾਉਣਾ ਹੈ, ਦੁੱਧ ਪਿਲਾਉਣਾ ਹੈ? ਕਦੇ ਦੇਖਿਆ ਦੁੱਧ ਦਾ ਗੜਬਾ ਲਿਆ ਕੇ ਗੁਰੂ ਗ੍ਰੰਥ ਸਾਹਿਬ ਨੂੰ ਪਿਲਾਤਾ? ਲੇਕਿਨ ਅਸੀਂ ਗੁਨਾਹਗਾਰ ਹਾਂ। ਜਿਹੜੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰਦੇ ਹਨ, ਜਿਹੜੇ ਅੱਜ ਤੱਕ ਦੱਸ ਨਹੀਂ ਸਕੇ ਕਿ ਸ਼ਬਦ ਤਾਂ ਭਾਈ ਸੇਵਾ ਤਾਂ ਇਸ ਦੀ ਕਰਨੀ ਹੈ, ਅਣਜਾਣਪਣੇ ਵਿੱਚ ਤੋਰ ਤੇ ਹੋਰ ਪਾਸੇ ਨੂੰ ਉਹ ਪੈਂਡਾ ਤਾਂ ਮੁੱਕਣ ਵਾਲਾ ਹੀ ਨਹੀਂ। ਇਹ ਪੈਂਡਾ ਏਕਮਕਾਰ ਤੋਂ ਲੈ ਕੇ ਅਠਾਰਾਂ ਵੀਹ ਤੇ ਜਾ ਕੇ ਸੰਪੂਰਨ ਹੋ ਜਾਂਦਾ ਹੈ, ਉਹ ਤਾਂ ਮੁੱਕਦਾ ਹੀ ਨਹੀਂ। ਇੱਕ ਦਿਨ ਨਾਲ ਆਈ ਜਾਓ, ਦਸ ਦਿਨ ਨਾਲ ਆਈ ਜਾਓ, ਸਾਰੀ ਉਮਰ ਨਾਲ ਆਈ ਜਾਓ, ਉਹ ਦਹੀਂ ਨਾਲ ਦੁੱਧ ਨਾਲ ਨਹਾਉਣ ਵਾਲਾ ਤਾਂ ਪੈਂਡਾ ਖਤਮ ਹੀ ਨਹੀਂ ਹੋਇਆ। ਸਤਿਗੁਰ ਸੇਵੇ ਤਾਂ ਉਬਰੈ, ਕਹਿੰਦੇ ਤਾਂ ਤੇਰਾ ਉਧਾਰ ਹੋਣਾ ਜੇ ਤੂੰ ਸਤਿਗੁਰੂ ਦੀ ਸੇਵਾ ਕਰੇਗਾ। ਸਤਿਗੁਰ ਸੇਵੇ ਤਾਂ ਉਬਰੇ, ਸੱਚ ਰੱਖੇ ਉਰ ਧਾਰ। ਕਹਿੰਦੇ ਸੱਚ ਨੂੰ ਹਿਰਦੇ ਵਿੱਚ ਰੱਖਣਾ ਹੈ। ਹੁਣ ਹਿਰਦੇ ਵਿੱਚ ਨਾ ਤਾਂ ਦੁੱਧ ਰੱਖਿਆ ਜਾ ਸਕਦਾ, ਨਾ ਇਹ ਪੱਥਰ ਰੱਖਿਆ ਜਾ ਸਕਦਾ ਜਿਹਨੂੰ ਨਲਾਉਂਦੇ ਆ। ਹਿਰਦੇ ਵਿੱਚ ਤਾਂ ਸ਼ਬਦ ਰੱਖਿਆ ਜਾ ਸਕਦਾ। ਇਹੀ ਵਿਰੋਧਤਾ ਸਾਨੂੰ ਲੈ ਡੁੱਬਦੀ ਹੈ। ਇਹ ਵਿਰੋਧਤਾ ਗੁਰੂ ਬਾਬੇ ਨਾਨਕ ਦੇ ਨਾਲ ਹੈ, ਕਿਸੇ ਬੰਦੇ ਨਾਲ ਵਿਰੋਧਤਾ ਨਹੀਂ ਹੈ। ਇਹ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਵਿਰੋਧਤਾ ਹੈ। ਇਹ ਤਾਂ ਦੂਸਰਾ ਖਸਮ ਖੜਾ ਕਰ ਲਿਆ। ਖਸਮ ਇੱਕੋ ਹੁੰਦਾ ਹੈ। ਇੱਕੋ ਦਾਤਾ ਸੇਵੀਏ ਜੋ ਜਲ ਥਲ ਰਿਹਾ ਸਮਾਏ, ਦੂਜਾ ਕਾਹੇ ਸੇਵੀਏ ਜੋ ਜੰਮੇ ਤੇ ਮਰ ਜਾਏ। ਸਤਿਗੁਰ ਸੇਵੇ ਤਾਂ ਉਬਰੇ, ਸੱਚ ਰੱਖੇ ਉਰ ਧਾਰ, ਕਿਰਪਾ ਤੇ ਹਰ ਪਾਈਐ। ਕਹਿੰਦੇ ਉਹ ਕਿਰਪਾ ਕਰਦਾ ਤਾਂ ਰੱਬ ਨੂੰ ਪਾਇਆ ਜਾਂਦਾ। ਕਿਰਪਾ ਤੇ ਹਰ ਪਾਈਏ, ਸੱਚ ਸ਼ਬਦ ਵਿਚਾਰ। ਕਹਿੰਦੇ ਸੱਚਾ ਸ਼ਬਦ ਦੀ ਵਿਚਾਰ ਕਰ। ਗੱਲ ਸ਼ਬਦ ਦੀ ਵਿਚਾਰ ਤੇ ਹੈ।
ਗਰ ਤਾਂ ਨਿਬੇੜ ਦਿੱਤੀ ਹੈ ਬਾਬੇ ਨਾਨਕ ਨੇ। ਕਿਰਪਾ ਤੇ ਹਰ ਪਾਈਏ ਸੱਚ ਸ਼ਬਦ ਵਿਚਾਰ, ਸਤਿਗੁਰ ਸੇਵ ਮਨ ਨਿਰਮਲਾ। ਕਹਿੰਦੇ ਜਦੋਂ ਸ਼ਬਦ ਦੀ ਸੇਵਾ ਕੀਤੀ ਫਿਰ ਮਨ ਨਿਰਮਲ ਹੋ ਗਿਆ। ਸਤਿਗੁਰ ਸੇਵ ਮਨ ਨਿਰਮਲਾ, ਹਉਮੈ ਤਜ ਬੇਕਾਰ। ਸਤਿਗੁਰ ਦੀ ਸੇਵਾ ਕੀਤੀ, ਮਨ ਨਿਰਮਲ ਹੋ ਗਿਆ। ਫਿਰ ਪਾਤਸ਼ਾਹ ਬਚਨ ਹਉਮੈ ਤਜ, ਕਹਿੰਦੇ ਹਉਮੈ ਨੂੰ ਛੱਡ, ਹਉਮੈ ਤਜ ਬੇਕਾਰ, ਕਹਿੰਦੇ ਵਿਕਾਰਾਂ ਨੂੰ ਛੱਡ। ਜਦੋਂ ਤੱਕ ਵਿਕਾਰ ਨਹੀਂ ਛੱਡਦਾ ਉਦੋਂ ਤੱਕ ਕਿਸੇ ਚੀਜ਼ ਦੀ ਪ੍ਰਾਪਤੀ ਨਹੀਂ ਹੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਵਿਕਾਰਾਂ ਤੋਂ ਹਟਿਆ ਨਹੀਂ, ਕੰਮ ਕੋਈ ਸੌਰਨੇ ਵਾਲਾ ਨਹੀਂ ਹੈ। ਗੁਰੂ ਬਚਨ ਕਰਦੇ ਹਨ, ਸਤਿਗੁਰ ਸੇਵ ਮਨ ਨਿਰਮਲਾ, ਹਉਮੈ ਤਜ ਵਿਕਾਰ, ਆਪ ਛੋੜ ਜੀਵਤ ਮਰੇ। ਕਹਿੰਦੇ ਆਪਣੇ ਆਪ ਨੂੰ ਛੱਡ ਦੇ, ਜਿਉਂਦਾ ਮਰਿਆ ਹੋਈ ਸਮਝ। ਆਪ ਛੋੜ ਜੀਵਤ ਮਰੇ। ਜਦੋਂ ਇਹ ਅਵਸਥਾ ਆਉਂਦੀ ਹੈ ਨਾ ਵੀ ਹਉਮੈ ਖਤਮ ਹੋ ਗਈ, ਗੁਰ ਕੇ ਸ਼ਬਦ ਵਿਚਾਰ, ਕਹਿੰਦੇ ਫਿਰ ਗੁਰੂ ਦੇ ਸ਼ਬਦ ਦੀ ਵਿਚਾਰ ਹੁੰਦੀ। ਜਦੋਂ ਤੱਕ ਵਿੱਚ ਹਉ ਬੈਠੀ ਹੈ, ਮੈਂ ਬੈਠੀ ਹੈ, ਉਨੀ ਦੇਰ ਤੱਕ ਸ਼ਬਦ ਦੀ ਵਿਚਾਰ ਨਹੀਂ। ਇਹ ਮਨੁੱਖ ਸ਼ਬਦ ਦੀ ਵਿਚਾਰ ਨਹੀਂ ਕਰ ਸਕਦਾ। ਸ਼ਬਦ ਦੀ ਵਿਚਾਰ ਗੁਰੂ ਕਰ ਸਕਦਾ, ਸ਼ਬਦ ਕਰ ਸਕਦਾ ਸ਼ਬਦ ਦੀ ਵਿਚਾਰ। ਬੰਦਾ ਤਾਂ ਗਲਤੀਆਂ ਦਾ ਪੁਤਲਾ ਹੈ, ਬੰਦਾ ਕੀ ਕਰ ਸਕਦਾ ਹੈ? ਆਪ ਛੋੜ ਜੀਵਤ ਮਰੇ, ਗੁਰ ਕੇ ਸ਼ਬਦ ਵਿਚਾਰ, ਧੰਦਾ ਧਾਵਤ ਰਹਿ ਗਏ। ਧੰਦਾ ਕੰਮ ਨੂੰ ਕਹਿੰਦੇ ਆ। ਕਹਿੰਦੇ ਧੰਦਾ ਕੰਮ ਕਰਦੇ ਕਰਦੇ ਰਹਿ ਗਏ, ਰਹਿ ਜਾਂਦਾ ਸਰੀਰ।
ਜਦੋਂ ਬਿਰਧ ਹੋ ਜਾਂਦਾ, ਧੰਦਾ ਕੀ ਕਰਨਾ, ਫਿਰ ਤਾਂ ਇੱਕ ਪਾਣੀ ਦਾ ਘੁੱਟ ਵੀ ਨਹੀਂ ਪੀ ਸਕਦਾ। ਉਹ ਵੀ ਲੋਕ ਹੀ ਚੱਕ ਕੇ ਚਮਚੇ ਨਾਲ ਮੂੰਹ 'ਚ ਪਾਉਂਦੇ ਆ। ਉੱਠ ਨਹੀਂ ਸਕਦਾ, ਬਹਿ ਨਹੀਂ ਸਕਦਾ। ਧੰਦਾ ਤਾਪ ਤਰਹਿ ਗਏ, ਲਾਗਾ ਸਾਚ ਪਿਆਰ। ਕਹਿੰਦੇ ਸੱਚੇ ਪਿਆਰ ਨਾਲ ਲੱਗ ਜਾ, ਸ਼ਬਦ ਦੇ ਨਾਲ ਜੁੜ ਜਾ। ਸੱਚ ਰਤੇ ਮੁਖ ਉਜਲੇ। ਕਹਿੰਦੇ ਜਦੋਂ ਸੱਚ ਨਾਲ ਰੰਗਿਆ ਗਿਆ ਫਿਰ ਮੁਖ ਉਜਲਾ ਹੋ ਜਾਂਦਾ। ਤਿਤ ਸੱਚੇ ਦਰਬਾਰ, ਉਹ ਸੱਚੇ ਦਰਬਾਰ ਦੇ ਫਿਰ ਮੁਖ ਉਜਲਾ ਹੋ ਜਾਂਦਾ, ਚਿੱਟਾ ਹੋ ਜਾਂਦਾ। ਸਤਿਗੁਰ ਪੁਰਖ ਨਾ ਮੰਨਿਓ। ਅਸੀਂ ਕਿ ਪਹਿਲਾਂ ਸਤਿਗੁਰ ਦੀ ਸੇਵਾ ਕਰਨ ਦੀ ਗੱਲ ਸੀ, ਹੁਣ ਸਤਿਗੁਰ ਨੂੰ ਮੰਨਣ ਦੀ ਗੱਲ ਹੈ। ਸਤਿਗੁਰ ਪੁਰਖ ਨਾ ਮੰਨਿਓ, ਸ਼ਬਦ ਨਾ ਲੱਗੋ ਪਿਆਰ। ਕਹਿੰਦੇ ਜਦੋਂ ਤੱਕ ਸਤਿਗੁਰ ਨੂੰ ਮੰਨਿਆ ਨਹੀਂ, ਸਤਿਗੁਰ ਨਾਲ ਪਿਆਰ ਨਹੀਂ ਪੈਂਦਾ। ਸਤਿਗੁਰ ਪੁਰਖ ਨਾ ਮੰਨਿਓ, ਸ਼ਬਦ ਨਾ ਲੱਗੋ ਪਿਆਰ। ਕਰਦਾ ਕੀ ਹੈ? ਸਤਿਗੁਰ ਨੂੰ ਮੰਨਦਾ ਨਹੀਂ, ਨਿਰਣਾ ਕਰ ਦਿੱਤਾ ਪਾਤਸ਼ਾਹ ਨੇ। ਜਿਹੜੀ ਆਪਾਂ ਪਹਿਲਾਂ ਵਿਚਾਰ ਕੀਤੀ ਹੈ ਨਾ, ਉਹਨੂੰ ਹੁਣ ਸਹੀ ਕਰਕੇ ਦੱਸਿਆ। ਗੁਰੂ ਵੀ ਜਾਣਦੇ ਆ ਕਿ ਕਿਹੜੀ ਗੱਲ ਅਸੀਂ ਸਮਝੇ ਆ, ਕਿਹੜੀ ਨਹੀਂ ਸਮਝੇ ਹਲੇ। ਸਤਿਗੁਰ ਪੁਰਖ ਨਾ ਮੰਨਿਓ, ਸ਼ਬਦ ਨਾ ਲੱਗੋ ਪਿਆਰ। ਇਸ਼ਨਾਨ ਦਾਨ ਜੇਤਾ ਕਰੇ। ਕਹਿੰਦੇ ਜਿੰਨੇ ਇਸ਼ਨਾਨ ਕਰਦਾ, ਜਿੰਨੇ ਦਾਨ ਕਰਦਾ, ਆਪ ਵੀ ਇਸ਼ਨਾਨ ਕਰਦਾ, ਪੱਥਰਾਂ ਨੂੰ ਵੀ ਇਸ਼ਨਾਨ ਕਰਾਉਂਦਾ। ਕਹਿੰਦੇ ਕਰੀ ਜਾ ਜਿਹੜੇ ਕਰਨੇ ਆ, ਦਾਨ ਕਰੀ ਜਾ ਜਿਹੜੇ ਕਰਨੇ ਆ। ਇਸ਼ਨਾਨ ਦਾਨ ਜੇਤਾ ਕਰੇ ਦੂਜੇ ਭਾਏ। ਕਹਿੰਦੇ ਇਹ ਤਾਂ ਦੂਜਿਆਂ ਨੂੰ ਭਾਉ ਕਰਦਾ ਤੂੰ, ਉਹ ਪੱਥਰ ਤੈਨੂੰ ਬੜਾ ਪਿਆਰਾ ਹੈ, ਦੇਖੋ ਕਿੱਥੇ ਤੱਕ ਜਾਂਦਾ। ਪੱਥਰ ਬੜਾ ਪਿਆਰਾ ਹੈ, ਬੜਾ ਨਲਾਉਂਦਾ, ਦੁੱਧ ਨਾਲ ਨਲਾਉਂਦਾ, ਦਹੀਂ ਨਾਲ ਨਲਾਉਂਦਾ, ਫਿਰ ਦਾਨ ਬੜੇ ਕਰਦਾ, ਦੂਜਿਆਂ ਨੂੰ ਭਾ ਕਰਦਾ। ਕਹਿੰਦਾ ਤੂੰ ਸਪਸ਼ਟ ਹੋ ਗਿਆ, ਤੂੰ ਆਪਣੇ ਗੁਰੂ ਨੂੰ ਛੱਡ ਕੇ, ਸ਼ਬਦ ਨੂੰ ਛੱਡ ਕੇ ਦੂਜਿਆਂ ਨੂੰ ਨਲਾਉਂਦਾ ਧੁਲਾਉਂਦਾ ਫਿਰਦਾ। ਪਾਤਸ਼ਾਹ ਨੇ ਹੁਕਮ ਕਰ ਦਿੱਤਾ, ਸਰਾਪ ਦੇ ਦਿੱਤਾ, ਖੁਆਰ। ਕਹਿੰਦੇ ਤੂੰ ਖੁਆਰ ਹੋਏਗਾ। ਇੱਕ ਅੱਖਰ ਬੋਲ ਕੇ, ਇੱਕ ਅੱਖਰ ਲਿਖ ਕੇ ਨਿਰਣਾ ਕਰ ਦਿੱਤਾ ਕਿ ਦੂਜਿਆਂ ਨੂੰ ਇਸ਼ਨਾਨ ਦਾਨ ਕਰਨ ਦੇ ਨਾਲ ਤੈਂ ਖੁਆਰ ਹੋਣਾ ਹੈ।
ਇਸ਼ਨਾਨ ਦਾਨ ਜੇਤਾ ਕਰੇ ਦੂਜੇ ਭਾਏ ਖੁਆਰ। ਸੰਤ ਸਿੰਘ ਜੀ, ਕਿਤੇ ਖੁਆਰ ਦੇ ਹੋਰ ਅਰਥ ਤਾਂ ਨਹੀਂ ਨਿਕਲਦੇ? ਇਹ ਤਾਂ ਸੰਗਤ ਵੀ ਸਭ ਕੁਝ ਜਾਣਦੀ ਹੈ, ਸਤਿਗੁਰ ਦੀਆਂ ਰਹਿਮਤਾਂ ਹੈ ਸੰਗਤ ਤੇ। ਅੰਮ੍ਰਿਤ ਵੇਲੇ ਨੀਂਦ ਬੜੀ ਪਿਆਰੀ ਹੈ, ਛੱਡ ਕੇ ਬਾਬੇ ਨਾਨਕ ਦੇ ਦਰਬਾਰ 'ਚ ਪਹੁੰਚਦੇ ਆ। ਪੂਰੀਆਂ ਰਹਿਮਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ। ਕੋਈ ਖੁਆਰ ਦੇ ਕਿਤੇ ਹੋਰ ਅਰਥ ਤਾਂ ਨਹੀਂ ਨਿਕਲਦੇ, ਕਿਤੇ ਪ੍ਰਚਾਰਕ ਗਲਤ ਹੀ ਸੁਣਾਈ ਜਾਵੇ। ਨਿਰਣਾ ਕੀਤਾ ਪਾਤਸ਼ਾਹ ਨੇ, ਕਹਿੰਦੇ ਜਿੰਨੇ ਹੋਰ ਤੂੰ ਇਸ਼ਨਾਨ ਦਾਨ ਕਰਦਾ, ਦੂਜਿਆਂ ਨੂੰ ਪਿਆਰ ਕਰਦਾ, ਤੈਂ ਖੁਆਰ ਹੋਣਾ। ਹਰ ਜੋ ਆਪਣੀ ਕਿਰਪਾ ਕਰੇ, ਕਹਿੰਦੇ ਜੇ ਰੱਬ ਆਪਣੀ ਕਿਰਪਾ ਕਰੇ ਤਾਂ ਲਾਗੇ ਨਾਮ ਪਿਆਰ। ਕਹਿੰਦੇ ਤਾਂ ਨਾਮ ਦੇ ਨਾਲ ਪਿਆਰ ਲੱਗਦਾ ਜੇ ਰੱਬ ਕਿਰਪਾ ਕਰੇ। ਹਰ ਜੋ ਆਪਣੀ ਕਿਰਪਾ ਕਰੇ ਤਾਂ ਲਾਗੇ ਨਾਮ ਪਿਆਰ। ਨਾਨਕ ਨਾਮ ਸੰਭਾਲ ਤੂੰ। ਦੇਖੋ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਕਹਿੰਦੇ ਤੂੰ ਨਾਮ ਨੂੰ ਸੰਭਾਲ ਲੈ ਭਾਈ, ਨਾਨਕ ਨਾਮ ਸੰਭਾਲ ਤੂੰ। ਕੀ ਹੁਕਮ ਹੋਇਆ ਕਿ ਨਾਮ ਨੂੰ ਸੰਭਾਲ ਲੈ, ਇਹ ਜਿਹੜੇ ਹੋਰ ਕਿਰਿਆ ਕਰਮ ਇਹਨਾਂ ਨੂੰ ਛੱਡ ਦੇ। ਨਾਨਕ ਨਾਮ ਸੰਭਾਲ ਤੂੰ ਗੁਰ ਕੈ ਹੇਤ। ਹੇਤ ਕਹਿੰਦੇ ਪਿਆਰ ਨੂੰ, ਕਹਿੰਦੇ ਸ਼ਬਦ ਨਾਲ ਪਿਆਰ ਪਾ ਲਾ। ਇਹ ਹੋਰ ਕਿਰਿਆ ਕਰਮ ਛੱਡ ਦੇ, ਸ਼ਬਦ ਨਾਲ ਪਿਆਰ ਪਾ ਲਾ। ਨਾਨਕ ਨਾਮ ਸੰਭਾਲ ਤੂੰ ਗੁਰ ਕੈ ਹੇਤ ਅਪਾਰ। ਕਹਿੰਦੇ ਇਹ ਬਹੁਤ ਅਪਾਰ ਹੈ, ਇਹਦਾ ਕੋਈ ਅੰਤ ਨਹੀਂ ਹੈ ਸ਼ਬਦ ਦਾ। ਸ਼ਬਦ ਨਾਲ ਪਿਆਰ ਕਰ ਲੈ, ਸ਼ਬਦ ਦੀ ਸੇਵਾ ਕਰ ਲਾ, ਸ਼ਬਦ ਨਾਲ ਪਿਆਰ ਕਰ ਲੈ। ਸ੍ਰੀ ਗੁਰੂ ਨਾਨਕ ਦੇਵ ਜੀ ਬਾਣੀ ਦੇ ਰਾਹੀਂ ਨਿਰਣਾ ਕਰਦੇ ਕਿ ਸਤਿਗੁਰ ਸ਼ਬਦ ਹੈ, ਹੋਰ ਸੇਵਾ ਸਾਰੀ ਝੂਠੀ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵ ਨੂੰ ਸ਼ਬਦ ਦੇ ਨਾਲ ਜੋੜਦੇ, ਆਧਾਰ ਕਰਦੇ। ਸੋ ਸਤ ਸੰਗਤ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।